ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਪੰਜਾਬ ਰਾਜ ਦੇ ਸਾਰੇ ਹੀ ਸਰਕਾਰੀ ਦਫ਼ਤਰਾਂ, ਬੋਰਡਾਂ, ਕਾਰਪੋਰੇਸ਼ਨਾਂ ਅਤੇ ਵਿੱਦਿਅਕ ਅਦਾਰਿਆਂ ਦੇ ਵਿੱਚ ਮੰਗਲਵਾਰ ਦੀ ਅੱਧੀ ਅਤੇ ਬੁੱਧਵਾਰ ਨੂੰ ਪੂਰੇ ਦਿਨ ਦੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਕਿਉਂ ਕੀਤੀ ਗਈ ਹੈ ਇਹ ਛੁੱਟੀ, ਇਸ ਬਾਰੇ ਦੱਸਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਹੀ ਸਿੱਖਿਆਰਥੀਆਂ, ਮੁਲਾਜ਼ਮਾਂ ਅਤੇ ਇਸ ਤੋਂ ਇਲਾਵਾ ਜੌਬ ਸੀਕਰਸ ਤੱਕ ਇਹ ਵੀਡੀਓ ਸਮੇਂ ਸਿਰ ਪਹੁੰਚ ਜਾਵੇ ਅਤੇ ਉਹ ਸਮੇਂ ਸਿਰ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੀ ਨੌਕਰੀ ਦੀ ਭਾਲ ਕਰ ਸਕਣ ਅਤੇ ਸਮੇਂ ਸਿਰ ਉਹਨਾਂ ਨੌਕਰੀਆਂ ਨੂੰ ਅਪਲਾਈ ਕਰਕੇ ਆਪਣੇ ਕੰਮ ਤੇ ਲੱਗ ਜਾਣ। ਤਾਂ ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਪੂਰੀ ਖਬਰ ਵੱਲ। ਤਾਂ ਦੋਸਤੋ, ਪੰਜਾਬ ਸਰਕਾਰ ਦੇ ਪਰਸੋਨਲ ਵਿਭਾਗ ਵੱਲੋਂ ਦੋ ਹਜ਼ਾਰ ਚੌਵੀ ਕੈਲੰਡਰ ਸਾਲ ਦੀਆਂ ਛੁੱਟੀਆਂ ਜੋ ਐਲਾਨ ਕੀਤੀਆਂ ਗਈਆਂ ਸਨ, ਉਸ ਵਿੱਚ ਜੋ ਰਾਮਨੌਮੀ ਸਤਾਰਾਂ ਅਪ੍ਰੈਲ ਦਿਨ ਬੁੱਧਵਾਰ ਦੀ ਪੂਰੇ ਦਿਨ ਦੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਇਹ ਛੁੱਟੀ ਗਜ਼ਟਡ ਹੈ ਅਤੇ ਸਾਰੇ ਹੀ ਸਰਕਾਰੀ ਦਫ਼ਤਰ, ਬੋਰਡ, ਕਾਰਪੋਰੇਸ਼ਨ ਅਤੇ ਵਿੱਦਿਅਕ ਅਦਾਰੇ ਇਸ ਦਿਨ ਬੰਦ ਰਹਿਣਗੇ। ਅਤੇ ਇਸ ਤੋਂ ਇਲਾਵਾ ਦੋਸਤੋ, ਦੱਸ ਦਈਏ ਕਿ ਦੂਸਰੇ ਅੱਧ ਦੀ ਜੋ ਛੁੱਟੀ ਹੈ, ਸ਼੍ਰੀ ਰਾਮਨੌਮੀ ਜੋ ਕਿ ਬੁੱਧਵਾਰ ਨੂੰ ਹੈ, ਉਸ ਤੋਂ ਇੱਕ ਦਿਨ ਪਹਿਲਾਂ ਜਾਣੀ ਮੰਗਲਵਾਰ ਸੋਲਾਂ ਅਪ੍ਰੈਲ ਨੂੰ ਅੱਧੇ ਦਿਨ ਦੀ ਰਾਖਵੀਂ ਛੁੱਟੀ ਦੀ ਵੀ ਘੋਸ਼ਣਾ ਕੀਤੀ ਗਈ ਹੈ। ਜਿਹੜੇ ਵੀ ਮੁਲਾਜ਼ਮ ਇਸ ਛੁੱਟੀ ਨੂੰ ਅਵੇਲ ਕਰਨਾ ਚਾਹੁੰਦੇ ਨੇ, ਉਹ ਦੂਸਰੇ ਅੱਧ ਦੀ ਸਰਕਾਰੀ ਛੁੱਟੀ ਜੋ ਕਿ ਰਾਖਵੀਂ ਛੁੱਟੀ ਹੁੰਦੀ ਹੈ, ਉਹ ਅਵੇਲ ਕਰ ਸਕਦੇ ਨੇ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਰਹੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.